ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ, ਜੁਗਲ ਜੋੜੀ ਸਰਕਾਰ ਕੀ ਜੈ, ਨੰਦ ਕੇ ਆਨੰਦ ਭਇਓ, ਜੈ ਕਨ੍ਹਈਆ ਲਾਲ। ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ। ਸਭ ਦੇ ਉੱਪਰ ਠਾਕੁਰ ਜੀ ਦੀ ਕਿਰਪਾ ਬਣੇ। ਮੈਂ ਤੁਹਾਡਾ ਆਪਣੇ ਪੰਡਿਤ ਜੀ ਬਿੰਦੂ ਭਾਰਦਵਾਜ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ, ਅੱਜ ਸ਼ਾਮ ਨੂੰ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਵਿੱਚ ਸ਼ਾਮ ਨੂੰ 4 ਵਜੇ ਤੋਂ ਲੈ ਕੇ 6:30, 7 ਵਜੇ ਤੱਕ ਕੀਰਤਨ ਹੋਏਗਾ, ਜੋ ਕਿ ਇਸਤਰੀ ਸਤਸੰਗ ਸਭਾ ਵੱਲੋਂ ਕੀਤਾ ਜਾਂਦਾ ਹੈ। ਤੁਸੀਂ ਸਾਰੇ ਇਸ ਕੀਰਤਨ ਵਿੱਚ ਪਹੁੰਚੋ। ਜਿਹੜੀਆਂ ਮੇਰੀਆਂ ਭੈਣਾਂ ਨੇ, ਮਾਤਾਵਾਂ ਨੇ ਘਰੇ ਲੱਡੂ ਗੋਪਾਲ ਰੱਖੇ ਹੈ, ਉਹ ਨਾਲ ਲੱਡੂ ਗੋਪਾਲ ਜੀ ਨੂੰ ਵੀ ਲੈ ਕੇ ਆਉਣ। ਭਗਵਾਨ ਦਾ ਕੇਕ ਕੱਟਿਆ ਜਾਊਗਾ। ਉਸ ਤੋਂ ਬਾਅਦ ਰਾਤ ਨੂੰ ਠੀਕ 8 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਭਗਵਾਨ ਦਾ ਸੁੰਦਰ ਗੁਣਗਾਨ ਤੇ ਮੰਦਿਰ ਦਾ ਸ਼ਿੰਗਾਰ, ਠਾਕੁਰ ਜੀ ਦੇ ਜੁਗਲ ਜੋੜੀ ਜੀ ਦੇ ਅਲੌਕਿਕ ਸ਼ਿੰਗਾਰ ਦਰਸ਼ਨ ਕਰਾਏ ਜਾਣਗੇ। ਸੋ ਸਾਰਿਆਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਤੁਸੀਂ ਪਰਿਵਾਰ ਸਹਿਤ, ਤੁਹਾਨੂੰ ਸਾਰਿਆਂ ਨੂੰ ਨਿਮੰਤਰਣ ਦੇ ਰਿਹਾ ਆਪਣੇ ਵੱਲੋਂ, ਤੁਸੀਂ ਸਾਰੇ ਇਸ ਮਹਾ ਉਤਸਵ ਦੇ ਵਿੱਚ ਪਹੁੰਚ ਕੇ ਇਸ ਪਲ ਦੇ, ਇਸ ਦਿਨ ਦੇ ਆਨੰਦ ਨੂੰ ਮਾਣੋ ਔਰ ਆਪਣਾ ਜੀਵਨ ਸਫਲ ਬਣਾਓ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ।